ਪ੍ਰੀਤ, ਦਰਸ਼ਕਾਂ ਦੀ ਭੀੜ ਦੇਖ ਪਹਿਲਾਂ ਤਾਂ, ਚੈੱਕ ਕਰ, ਚੈੱਕ ਕਰ, ਦੇਖ ਕਿੱਡੇ ਕਿੱਡੇ ਮਾਹਰ ਬੰਦੇ ਕਿੰਨੇ ਆਏ ਵੇ ਆ। ਮਾਹਰ ਬੰਦੇ ਦੇਖ, ਨਿੰਜਾ ਮਾਣੂਕਿਆਂ ਵਾਲਾ ਆਇਆ, ਘੋੜਿਆਂ ਦੇ ਮਾਹਰ ਬੰਦੇ ਆਏ ਵੇ ਆ ਸਪੈਸ਼ਲ ਗਾਵਾਂ ਵਾਲਾ ਕੰਮ ਹੁੰਦਾ ਦੇਖਣ। ਹੈਂ ਸ਼ਮਸ਼ਾਦ, ਕਿਵੇਂ ਕੰਮ ਕਰਦਾ ਬੰਦਾ?
ਬਾਹਲਾ ਬੈਸਟ ਹੈ ਜੀ।
ਸਿਰਾ ਗੱਲ ਆ ਨਾ, ਪੁੰਨ ਲੱਗੂ ਨਾ?
ਬਿਲਕੁਲ ਲੱਗੂ।
ਤੁਸੀਂ ਦੇਖੋ ਇੱਕ ਗੱਲ ਆ, ਜੇ ਕਿਸੇ ਨੇ ਯਾਰ, ਮੈਂ ਤਾਂ ਯਾਰ ਇਸ ਗੱਲ ਦੀ ਖੁਸ਼ੀ ਆ ਵੀ ਗਾਂ ਦੇ ਪੈਰ ਬਹੁਤ ਖਰਾਬ ਸੀ ਸਾਡੀ, ਗਾਂ ਤੋਂ ਉੱਠਿਆ ਜਾਣੋਂ ਹਟ ਗਿਆ ਯਾਰ, ਖੜਦੀ ਨਹੀਂ ਸੀ, ਖੜਿਆ ਜਾਣੋਂ ਹਟ ਗਿਆ। ਕਿਉਂਕਿ ਆਪਣੇ ਨਾਲ ਯਾਰ ਆ ਰਹਿੰਦੇ ਆ ਗਿੱਲੇ, ਆਹ ਮੈਟ ਰਹਿੰਦੇ ਆ ਗਿੱਲੇ ਗੁੱਲੇ, ਮਜਬੂਰੀ ਆ, ਗਿੱਲੇ ਰਹਿੰਦੇ ਆ। ਗਿੱਲਿਆਂ ਤੇ ਪੈਰ, ਇੱਕ ਤਾਂ ਪੈਰ ਘਸਦਾ ਨਹੀਂ ਮੈਟ ਤੇ, ਤੇ ਦੂਜਾ ਗਿੱਲੇ ਨਾਲ ਸ਼ਮਸ਼ਾਦ ਪੈਰ ਵਧੀ ਜਾਂਦਾ ਬਾਈ, ਵਧੀ ਜਾਂਦਾ ਹਨਾ। ਤੇ ਇਹਨਾਂ ਦੇ ਪੈਰ ਨਾ ਹੁਣ ਇਹਦੇ ਦੁਖਣ ਲੱਗੇ ਪਏ ਸੀ ਗਾਂ ਦੇ ਪੈਰ, ਹਨਾ ਬਾਈ? ਬਾਈ ਕਿਵੇਂ ਗੱਲ ਬਣ ਗਈ?
ਪੂਰੀ ਵਧੀਆ।
ਫਿਰ ਇੱਕ ਗੱਲ ਹੋਰ ਦੇਖੋ, ਕੋਈ ਗੱਭਣ ਪਸ਼ੂ ਦਾ ਕੋਈ ਡਰ ਨਹੀਂ, ਹਨਾ ਬਾਈ? ਕੋਈ ਤੁਹਾਨੂੰ ਪਸ਼ੂ ਦੇ ਸੱਟ ਲੱਗਣ ਦਾ ਡਰ ਨਹੀਂ, ਕੋਈ ਪਸ਼ੂ ਢਾਉਣਾ ਨਹੀਂ ਪੈਂਦਾ।
ਨਹੀਂ ਜੀ, ਨਹੀਂ ਕੁਛ।
ਹੈਂ? ਤੇ ਆਰਾਮ ਨਾਲ ਐਂ ਚੱਕ ਕੇ ਪਿਓ ਪੁੱਤ ਆਉਂਦੇ ਆ, ਦੋਨੇ ਜਾਣੇ ਜਾਂਦੇ ਹੁੰਦੇ ਆ?
ਹਾਂਜੀ, ਹਾਂਜੀ।
ਬਾਈ ਕਿੰਨੀ ਕੁ ਦੂਰ ਤੱਕ ਪਹੁੰਚ ਜਾਂਦੇ ਆ?
ਅਸੀਂ ਜਾਣੀ ਆਪਣੇ ਜਿਵੇਂ ਬਠਿੰਡੇ ਜ਼ਿਲ੍ਹੇ ਤੋਂ ਜੀ, 30-40 ਕਿਲੋਮੀਟਰ ਤੱਕ ਮਤਲਬ ਕਿ ਜਾ ਵੜਨੇ ਆ, ਪਰ ਊਂ ਅਸੀਂ ਗਾਂਹ ਮੁੜ ਕੇ ਫਿਰ ਉਹੇ ਜਿਹਾ ਤੁਹਾਨੂੰ ਸਭ ਪਤਾ ਵੀ ਹੋ ਜਾਂਦਾ।
ਨਹੀਂ, ਵੈਸੇ ਮੇਰੇ ਵਾਸਤੇ ਤੁਸੀਂ ਇਕੱਲੇ ਵਾਸਤੇ ਆ ਗਏ, ਊਂ ਤਾਂ ਤੁਸੀਂ ਵੱਧ ਗਾਵਾਂ ਵਾਸਤੇ ਜਾਂਦੇ ਹੋਵੋਗੇ।
ਹਾਂਜੀ, 10 ਕੁ ਪਸ਼ੂਆਂ ਤੇ, 8-10 ਤੇ।
ਅੱਠਾਂ ਦਸਾਂ ਤੇ ਜਾਂਦੇ ਆ?
ਹਾਂਜੀ, ਹਾਂਜੀ।
ਲੈ ਵੀ ਫੋਨ ਆਉਣਗੇ।
ਹਾਂਜੀ।
ਬਹੁਤ।
ਅੱਛਾ ਜੀ।
ਤੇ ਕੰਮ ਕਰੋ, ਮਾਲਕ ਦੀ ਕਿਰਪਾ ਨਾਲ ਆਪਾਂ ਪੈਸੇ ਪੂਰੇ ਕਰਨੇ ਆ, ਪੈਸੇ ਆਪਣੇ ਮਸ਼ੀਨਰੀ ਤੇ ਬਾਹਲੇ ਲੱਗ ਗਏ।
ਹਾਂਜੀ, ਹਾਂਜੀ।
ਆਹ ਮੁੰਡੇ ਨੇ ਮੈਨੂੰ ਫੋਨ ਕੀਤਾ ਐਨੇ।
ਹਾਂਜੀ, ਹਾਂਜੀ।
ਇਹ ਮੈਨੂੰ ਕਹਿੰਦਾ ਵੀ ਚਾਚਾ ਪੈਸੇ ਕਿੰਨੇ ਲਵੇਂਗਾ? ਮੈਂ ਕਿਹਾ ਤੂੰ ਦੱਸ ਓ ਭਰਾਵਾ, ਸਾਡੀ ਗਾਂ ਦੇ ਕਿੰਨੇ ਪੈਸੇ ਲਓਗੇ ਤੁਸੀਂ? ਲਓ ਸਾਤੋਂ ਪੈਸੇ, ਅਸੀਂ ਤੁਹਾਡੀ ਵੀਡੀਓ ਵੀ ਬਣਾ ਦਿੰਦੇ ਆ, ਗਾਂ ਦੇ ਪੈਰ ਬਣਾ ਦਿਓ। ਬਾਈ ਹੁਣ ਤੂੰ ਸਾਡੀ ਗੌਰ ਰੱਖੀਂ।
ਠੀਕ ਹੈ ਜੀ।
ਮਿਹਨਤ ਤੈਨੂੰ ਦੇਵਾਂਗੇ ਪੂਰੀ, ਤੇ ਆਹ ਕੰਮ ਸਾਡਾ ਕਰ ਜਿਆ ਕਰ।
ਹਾਂ, ਕੋਈ ਨਹੀਂ ਜੀ।
ਘੋੜਿਆਂ ਦਾ ਅਸੀਂ ਕਰਾ ਲੈਨੇ ਆ। ਜੇ ਕੋਈ ਸਾਡੀ ਮੱਝ ਵੀ ਹੈਗੀ ਆ ਬਣਾਉਣ ਵਾਲੀ, ਉਹਦੇ ਵੀ ਛਿੱਲ ਦੇ ਮਾੜੇ ਮੋਟੇ ਛਿੱਲਣੇ।
ਕੋਈ ਗੱਲ ਨਹੀਂ, ਦੇਖ ਲੈਂਦੇ ਜੀ।
ਮੱਝਾਂ ਦੇ ਬਣਾ ਦਿੰਨੇ ਆ?
ਹਾਂਜੀ, ਹਾਂਜੀ, ਸਿੰਗ ਸੁੰਗ ਸਾਰਾ ਕੁਛ ਹੀ ਕਰਦੇ ਆ ਜੀ। ਸਿੰਗ ਵੀ ਬਣਾਉਣਾ ਜੀ, ਟੁੱਟਿਆ ਹੋਵੇ ਤਾਂ ਵੀ ਲਾ ਦਿੰਦੇ ਆ ਜੀ।
ਕਿਉਂ ਜੇ ਕੋਈ ਟੁੱਟਿਆ ਟੱਟਿਆ, ਕਈ ਵਾਰੀ ਲੜਕੇ ਲੁੜਕੇ ਦਾ ਵਿਆਹ ਨਹੀਂ ਹੁੰਦਾ ਹੁੰਦਾ, ਸਿੰਗਾਂ ਸੁੰਗਾਂ ਦੀ ਕੋਈ ਡਿੱਕਾ ਹੁੰਦਾ, ਕੁੰਡਾ ਕਾਂਡਾ ਕਰਨਾ ਸਿੰਗ, ਉਹ ਵੀ ਕਰ ਦਿੰਦੇ ਆ ਇਹ। ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ।
ਗੱਲਬਾਤ ਤੂੰ ਸਿਰਾ ਕਰ ਦਿੰਦੇ ਆ ਬਾਈ ਹੁਣੀ। ਤੇ ਚੱਕ ਦੇ, ਚੱਕ ਦੇ, ਚੱਕ ਦੇ ਫੱਟੇ। ਮਿੰਟ ਨਾ ਪ੍ਰੀਤ ਇਹਨੇ 10 ਮਿੰਟਾਂ ਦੇ ਵਿੱਚ, ਜਿੰਨਾ ਮੇਰਾ ਅੰਦਾਜ਼ਾ ਵੀ 10 ਮਿੰਟਾਂ ਦੇ ਵਿੱਚ ਇਹਨੇ ਪੈਰ ਬਣਾ ਕੇ ਇੱਕ ਗਾਂ ਦੇ ਉਹਨੂੰ ਫ੍ਰੀ ਕਰ ਦੇਣਾ ਗਾਂ ਨੂੰ। ਤੇ ਗਾਂ ਤੋਂ ਸ਼ਮਸ਼ਾਦ ਦੇ ਵਿਆਹ ਦੇ ਵਿੱਚ ਅਸੀਂ ਕਿੱਕਲੀ ਪਵਾਉਣੀ ਆ। ਸ਼ਮਸ਼ਾਦ ਦਾ ਆ ਗਿਆ ਵਿਆਹ, ਤੇ ਸ਼ਮਸ਼ਾਦ ਤੇਰੇ ਵਿਆਹ ਤੇ ਨਚਾਉਣੀ ਆ, ਇਹ ਕਿੱਥੇ ਤੁਰਦੀ ਨਹੀਂ ਸੀ। ਐ ਭੰਗੜਾ ਪਾਉਂਦਾ ਗਾਂ ਦਾ ਇਹ। ਤੇ ਕੱਲ ਨੂੰ ਅੱਜ ਤੋਲ ਲਿਓ, ਮੇਰੀ ਗਾਰੰਟੀ ਆ, ਪੁੰਨ ਲੱਗੂਗਾ। ਨਾਲੇ ਤਾਂ ਜਿਹੜੇ ਪਸ਼ੂ ਔਖੇ ਆ ਵੀਡੀਓ ਸ਼ੇਅਰ ਕਰਨ ਵਾਲੇ ਨੂੰ, ਨਾਲੇ ਕੱਲ ਨੂੰ ਇਸੇ ਗਾਂ ਦਾ 3 ਕਿਲੋ ਦੁੱਧ ਪਰਸੋਂ ਤੋਂ ਵਧਿਆ ਹੋਊ। ਪੈਰਾਂ ਵੱਲੋਂ ਹੀ ਔਖੀ ਬਹੁਤ ਸੀ ਯਾਰ, ਗਾਂ ਰੈਸਟ ਹੀ ਨਹੀਂ ਕਰ ਪਾਉਂਦੀ, ਪਸ਼ੂ ਰੈਸਟ ਹੀ ਨਹੀਂ ਕਰ ਪਾਉਂਦੇ। ਜਿਹਦੇ ਵੀ ਤੁਹਾਨੂੰ ਲੱਗਦਾ ਵੀ ਗਾਂ ਦੇ ਪੈਰ ਵਧੇ ਵੇ ਆ, ਤੇ ਚੁੱਪ ਕਰਕੇ ਬਾਈ ਦਾ ਨੰਬਰ ਨੋਟ ਕਰ ਲਓ। ਪੈਸੇ ਨਹੀਂ ਬਾਹਲੇ ਲੈਂਦਾ ਇਹ, ਇਹ ਬੰਦਾ ਬਹੁਤ ਜਾਇਜ਼ ਰੁਪਈਏ ਲੈਂਦਾ। ਬਸ ਵੀਡੀਓ ਸ਼ੇਅਰ ਕਰਨੀ ਆ, ਬੰਦੇ ਨੂੰ ਫੋਨ ਕਰਨਾ, 8-10 ਪਸ਼ੂ ਹੋਣਗੇ। ਜੇ ਕਿਸੇ ਦੇ ਇੱਕ ਦੋ ਗਾਵਾਂ ਹੈ ਨਾ, ਪਤਾ ਕੀ ਕਰੋ, ਆਂਢੀਆਂ ਗੁਆਂਢੀਆਂ ਨਾਲ ਸੁਲ੍ਹਾ ਕਰ ਲਓ, 5, 7, 10 ਪਸ਼ੂਆਂ ਦਾ ਪ੍ਰਬੰਧ ਕਰਕੇ ਇਹਨੂੰ ਸੱਦ ਲਓ, ਕਿਉਂਕਿ ਇੱਕ ਅੱਧੇ ਪਸ਼ੂ ਤੇ ਆਉਣਾ ਔਖਾ। ਜੇ ਕਿਸੇ ਦੀਆਂ ਗਾਵਾਂ ਘੱਟ ਆ ਤੇ ਉਹ ਪੁੰਨ ਲੱਗੂਗਾ ਬਾਈ। ਇਹ ਦੇਵਤਿਆਂ ਨੇ ਆਪਣਾ ਖੂਨ ਸਾਨੂੰ ਦੁੱਧ ਬਣਾ ਕੇ ਪਿਆਇਆ, ਸਾਡੇ ਬੱਚਿਆਂ ਦੇ ਮੂੰਹ 'ਚ ਪਾਉਂਦੇ ਆ, ਸਾਡੀਆਂ ਬੱਚਿਆਂ ਦੀਆਂ ਫੀਸਾਂ ਭਰਦੇ ਆ ਦੇਵਤੇ ਇਹ, ਸਾਡੇ ਘਰਾਂ ਦੇ ਵਿਆਹ ਕਰਦੇ ਆ। ਇਹ ਉਹ ਜਾਨਵਰ ਆ ਮੱਝਾਂ ਗਾਵਾਂ ਜਿਹੜੀਆਂ ਕਹਿੰਦੀਆਂ ਵੀ ਜ਼ਿਮੀਂਦਾਰਾਂ ਨੂੰ ਵੀ ਤੂੰ ਆਪਦੇ ਗਲ 'ਚ ਫਾਹਾ ਨਾ ਪਾ, ਸਾਡੇ 'ਚ ਪਾ ਲਾ, ਸਾਨੂੰ ਬੰਨ੍ਹ ਲਾ ਖੁਰਨੀ ਤੇ, ਤੇ ਤੂੰ ਫਾਹੇ ਤੋਂ ਬਚ, ਤੈਨੂੰ ਅਸੀਂ ਤੇਰੇ ਵਿਆਹ ਦੇ ਕੇ ਦਿੰਨੇ ਆ ਜਵਾਕ, ਅਸੀਂ ਤੈਨੂੰ ਤੇਰੇ ਜਵਾਕ ਪੜ੍ਹਾ ਕੇ ਦਿੰਨੇ ਆ। ਬਹੁਤ ਘਰਾਂ ਦੇ ਜਵਾਕ ਪੜ੍ਹਾ ਕੇ ਦਿੰਦੇ ਆ, ਬੜਿਆਂ ਦੇ ਜਵਾਕ ਵਿਆਹ ਕੇ ਦਿੰਦੇ ਆ, ਬੜਿਆਂ ਦੇ ਘਰੇ ਰੋਜੀ ਰੋਟੀ ਚਲਾਉਂਦੇ ਆ ਦੇਵਤੇ ਇਹ। ਤਾਂ ਜੇ ਇਹਨਾਂ ਦੇ ਪੈਰਾਂ ਪੂਰਾਂ ਵੱਲੋਂ ਤੰਗੀ ਆ ਤੇ ਆਹ ਬਾਈ ਦਾ ਸੰਪਰਕ ਨੰਬਰ ਨੋਟ ਕਰ ਲਓ। ਬਹੁਤ ਪੁੰਨ ਵਾਲੀ ਵੀਡੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।